ਮੋਹਾਲੀ ਜ਼ਿਲ੍ਹੇ ਦੇ ਇਲਾਕਾ newchandigarh ਦੇ ਵਿੱਚ ਕਈ ਦਿਨਾਂ ਤੋਂ ਜ਼ਮੀਨਾਂ ਦੇ ਫਰਾਡ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਸਿਸਵਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਕਿਸੇ ਵਿਅਕਤੀ ਦੇ 3-4 ਏਕੜ ਜ਼ਮੀਨ ਦੇ ਉੱਤੇ ਬਿਆਨਾ ਹੋਣ ਲੱਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਜਾਣਕਾਰੀ ਅਸਲ ਮਾਲਕਾਂ ਨੂੰ ਪਤਾ ਲੱਗ ਗਈ, ਜਿਸ ਤੋਂ ਬਾਅਦ ਜਾ ਕੇ ਉਸ ਦੀ ਜ਼ਮੀਨ ਦਾ ਬਚਾਅ ਹੋ ਗਿਆ। ਤੇ ਦੂਜਾ ਮਾਮਲਾ ਇੱਕ ਹੋਰ ਪੜੌਲ ਪਿੰਡ ਦਾ ਆਇਆ ਸੀ, ਜਿੱਥੇ ਕਿ 7 ਕਰੋੜ 90 ਲੱਖ ਰੁਪਏ ਦਾ ਕਿ 2 ਕਰੋੜ ਰੁਪਈਆ ਪਹਿਲਾਂ ਬਿਆਨਾ ਲੈਣ ਲੱਗੇ ਸੀ, 5 ਲੱਖ ਰੁਪਏ ਦੀ ਜਿਹੜੀ ਕਰੀਬ ਦੱਸਿਆ ਜਾ ਰਿਹਾ ਕਿ ਟੋਕਨ ਮਨੀ ਲੈ ਲਈ ਸੀ। ਪਰ ਇੱਕ ਮਾਮਲਾ ਹੁਣ ਹੋਰ ਆ ਗਿਆ, ਸਿਸਵਾਂ ਦੇ ਨਜ਼ਦੀਕ ਆ ਗਿਆ। ਸਿਸਵਾਂ ਦੇ ਨਜ਼ਦੀਕ ਸੁਲਤਾਨਪੁਰ ਟੱਪਰੀਆਂ ਦੀ ਜ਼ਮੀਨ ਹੈ, ਜਿੱਥੇ ਕਿ ਜੋ ਮਾਲਕ ਨੇ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਾਡੀ ਜ਼ਮੀਨ ਦੇ ਉੱਤੇ ਗਲਤ ਤਰੀਕੇ ਨਾਲ ਕੁਝ ਬੰਦੇ, ਧਨਾਢ ਬੰਦੇ ਨੇ, ਕੋਈ ਠੱਗ ਪ੍ਰਾਪਰਟੀ ਡੀਲਰ ਨੇ ਜਿਹੜੇ ਬਿਆਨਾ ਲੈਣ ਲੱਗੇ ਸੀ, ਜ਼ਮੀਨ ਵੇਚਣ ਲੱਗੇ ਸੀ, ਪਰ ਉਸ ਦੀ ਜਾਣਕਾਰੀ ਪਹਿਲਾਂ ਹੀ ਅਸਲ ਮਾਲਕਾਂ ਨੂੰ ਪਤਾ ਲੱਗ ਗਈ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਇਹ ਵਿਅਕਤੀ ਨੇ ਜਿਨ੍ਹਾਂ ਦੀ ਜ਼ਮੀਨ ਹੈ, ਹੱਥ ਵਿੱਚ ਕਾਗਜ਼ ਲੈ ਕੇ ਤੁਸੀਂ ਦੇਖੋ ਕਿ ਇਹ ਡਾਕੂਮੈਂਟ ਲੈ ਖੜੇ ਨੇ, ਜੋ ਕਿ ਫਰਾਡ ਬੰਦਿਆਂ ਨੇ ਬਿਆਨਾ ਬਿਲਕੁਲ ਟਾਈਪ ਵੀ ਕਰਾ ਲਿਆ, ਰਜਿਸਟਰੀ ਹੋਣ ਲੱਗੀ ਸੀ, ਪਰ ਉਸ ਤੋਂ ਪਹਿਲਾਂ ਹੀ ਕਿਤੇ ਨਾ ਕਿਤੇ ਇਹਨਾਂ ਦਾ ਜ਼ਮੀਨ ਦਾ ਬਚਾਅ ਹੋ ਗਿਆ। ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਪਿੰਡ ਕੈਂਵਾਲਾ ਜੀ। ਇਹ ਸਾਨੂੰ ਜ਼ਮੀਨ ਜੱਦੀ, ਮਤਲਬ ਸਾਡੀ ਸੁਖਨਾ ਝੀਲ 'ਚ ਜ਼ਮੀਨ ਆਈ ਹੋਈ ਸੀ, ਉਹਦੇ ਹਿੱਸੇ 'ਚ ਸਾਨੂੰ ਇਹ ਜ਼ਮੀਨ ਮਿਲੀ ਹੋਈ ਹੈ।
ਅੱਛਾ ਜੀ।
ਇਹ ਸਾਨੂੰ ਜਿੱਦਾਂ ਇੱਧਰ ਡੀਲਰਾਂ ਡੂਲਰਾਂ ਨੇ ਸਾਨੂੰ ਇਹ ਦੱਸਿਆ ਵੀ ਇਹ ਤੁਹਾਡੀ ਤਾਂ ਜ਼ਮੀਨ, ਤੁਸੀਂ ਸਾਨੂੰ ਤਾਂ ਕਹਿੰਦੇ ਵੀ ਜ਼ਮੀਨ ਵੇਚਦੇ ਨਹੀਂ, ਵੀ ਇਹ ਤਾਂ ਜ਼ਮੀਨ ਤੁਹਾਡੀ ਤਾਂ ਬਿਆਨਾ ਹੋਇਆ ਹੋਇਆ।
ਹਾਂਜੀ।
ਤਾਂ ਆਪਾਂ ਕਿਹਾ ਵੀ ਸਾਡੇ ਕੋਲ ਫੋਟੋ ਭੇਜ ਦਿਓ ਜਾਂ ਕੁਛ, ਉਹ ਕਹਿੰਦੇ ਵੀ ਹਾਂ ਆਪਾਂ ਤੁਹਾਨੂੰ ਇਹਦਾ ਭੇਜ ਦਿੰਦੇ ਹਾਂ। ਆਪਾਂ ਇਹ ਦਿਖਾਇਆ ਮੇਰੇ ਚਾਚੇ ਦਾ ਤੇ ਮੇਰੇ ਡੈਡੀ ਦਾ, ਉਹਨਾਂ ਨੇ ਜਾਅਲੀ ਆਧਾਰ ਕਾਰਡ ਬਣਾ ਕੇ, ਕਿੱਥੇ ਤੋਂ ਬਣਾਇਆ ਇਹ ਪਤਾ ਨਹੀਂ, ਪਰ ਇਹਦਾ ਜਾਅਲੀ ਆਧਾਰ ਕਾਰਡ ਬਣਿਆ ਹੋਇਆ ਦੋਨਾਂ ਦਾ ਹੀ। ਤੇ ਉਹਨਾਂ ਦੇ ਸਾਈਨ ਕੀਤੇ ਹੋਏ ਆ ਜਾਅਲੀ।
ਅੱਛਾ।
ਡੈਡੀ ਦਾ ਵੀ ਤੇ ਚਾਚੇ ਦਾ ਵੀ, ਤੇ 80 ਲੱਖ।
ਆਧਾਰ ਕਾਰਡ ਹੀ ਬਣਾ ਲਿਆ, ਪੈਨ ਕਾਰਡ ਹੀ ਬਣਾ ਲਿਆ, ਜਾਅਲੀ ਸਾਈਨ ਵੀ ਕਰਤੇ।
ਹਾਂਜੀ।
ਸਾਰਾ ਕੁਝ ਕਰਤਾ।
ਸਾਰਾ ਕੁਝ। ਤੇ 80 ਲੱਖ ਰੁਪਏ ਬਿਆਨਾ ਇਹਦੇ ਵਿੱਚ ਇਹਨਾਂ ਨੇ ਸ਼ੋਅ ਕਰਿਆ ਹੋਇਆ ਵੀ ਆਪਾਂ 80 ਲੱਖ ਰੁਪਏ ਸਾਨੂੰ ਦੇ ਦਿਆ, ਜਿਹਦੀ ਕਿ ਸਾਡੇ ਕੋਲ ਤਾਂ ਇੱਕ ਪੰਜੀ ਵੀ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਵੀ ਸਾਡੀ ਜ਼ਮੀਨ ਵਿਕ ਗਈ।
ਹਾਂ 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 ਕਿੰਨੀ ਜ਼ਮੀਨ ਸੀ ਤੁਹਾਡੀ?
ਇਹ ਸਾਰਾ। ਇਹ ਇੱਕ ਕਿੱਲਾ ਜ਼ਮੀਨ ਹੈ ਜੀ।
1 ਕਿੱਲਾ ਜ਼ਮੀਨ ਸੀ।
ਹਾਂਜੀ।
ਇੱਥੇ ਅੱਜ ਜਿਹੜੀ ਮੌਜੂਦਾ ਕੀਮਤ ਕਿੰਨੀ ਹੈ ਇਸ ਤੁਹਾਡੇ 1 ਏਕੜ ਜ਼ਮੀਨ ਦੀ?
ਇੱਥੇ ਜੀ 5 ਕਰੋੜ ਰੁਪਏ ਕਹਿੰਦੇ ਆ ਵੀ 5 ਕਰੋੜ ਰੁਪਏ ਹੈਗੀ ਆ। ਹਾਂਜੀ। ਪਰ ਆਪਾਂ ਤਾਂ ਇਹਨਾਂ 3 ਕਰੋੜ ਰੁਪਏ ਕਨਾਲ ਦੇ ਹਿਸਾਬ ਨਾਲ ਵੀ ਨਹੀਂ ਦਿੰਦੇ ਜੀ, ਤੇ 5 ਕਰੋੜ ਦਾ ਕਿੱਲੇ।
ਵੇਚਣੀ ਹੋਣੀ ਹੈ।
ਹਾਂਜੀ।
ਪਰ ਤੁਹਾਡੀ ਫਰਦਾਂ ਵੀ ਕਢਾ ਲਈਆਂ ਜਾਅਲ੍ਹੀ ਤਰੀਕੇ ਨਾਲ, ਬਿਆਨਾ ਵੀ ਟਾਈਪ ਹੋ ਗਿਆ, ਰਜਿਸਟਰੀ ਵੀ ਹੋਣ ਲੱਗੀ ਸੀ।
ਹਾਂਜੀ, ਹਾਂਜੀ।
ਪਰ ਤੁਹਾਨੂੰ ਲੋਕਲ ਡੀਲਰ ਨੇ ਦੱਸਤਾ?
ਸਾਨੂੰ ਲੋਕਲ ਡੀਲਰਾਂ ਨੇ ਦੱਸਿਆ ਵੀ ਤੁਸੀਂ ਤਾਂ ਸਾਨੂੰ ਨਾ ਕਰਦੇ ਵੀ ਤੁਸੀਂ ਜ਼ਮੀਨ ਨਹੀਂ ਵੇਚਦੇ, ਪਰ ਤੁਹਾਡੀ ਜ਼ਮੀਨ ਤਾਂ ਵਿਕੀ ਹੋਈ ਹੈ, ਵੀ ਤੁਹਾਡਾ ਬਿਆਨਾ ਕਰਿਆ ਹੋਇਆ ਜ਼ਮੀਨ ਦਾ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਜਿਹੜੇ ਇਹਨਾਂ ਦੇ ਚਾਚਾ ਜੀ ਨੇ ਉਹ ਵੀ ਨਾਲ ਨੇ, ਤਾਂ ਇਹ ਜਿਹੜੇ ਡਾਕੂਮੈਂਟ ਨੇ ਤਿਆਰ ਕਰਵਾ ਲਏ ਸੀ ਇਹਨਾਂ ਫਰਾਡ ਬੰਦਿਆਂ ਨੇ, ਜਾਅਲੀ ਤਰੀਕੇ ਦੇ ਨਾਲ ਬਿਆਨਾ ਹੋਣ ਲੱਗਿਆ ਸੀ। ਤਾਂ ਬਹੁਤ ਮਾਮਲੇ ਆ ਰਹੇ ਨੇ ਇਸ ਇਲਾਕੇ ਦੇ। ਸਿਸਵਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਮੁੱਲਾਂਪੁਰ ਦੇ ਵਿੱਚ ਵੀ ਆ ਗਿਆ, ਪੜੌਲ ਦੇ ਵਿੱਚ। ਪਰ ਹੁਣ ਤੁਹਾਡੀ ਜ਼ਮੀਨ ਦੇ ਉੱਤੇ ਵੀ ਅੱਖ ਰੱਖੀ ਹੋਈ ਸੀ ਇਹਨਾਂ ਧਨਾਢ ਬੰਦਿਆਂ ਨੇ, ਕਿਤੇ ਨਾ ਕਿਤੇ ਵੇਚ ਕੇ ਫਰਾਰ ਹੋਣ ਦੀ ਤਾਕ ਦੇ ਵਿੱਚ ਸੀ, ਪਰ ਬਚਾਅ ਹੋ ਗਿਆ, ਸ਼ੁਕਰ ਹੈ ਤੁਹਾਡੀ ਜ਼ਮੀਨ ਦਾ। ਤਾਂ ਕਿਵੇਂ ਤੁਹਾਡੇ ਧਿਆਨ ਚ ਆਇਆ, ਕਿਵੇਂ ਹੁਣ ਕੀ ਕਾਰਵਾਈ ਕਰਵਾ ਰਹੇ ਹੋ ਤੁਸੀਂ ਅੱਗੇ?
ਕਾਰਵਾਈ ਜੀ ਅਸੀਂ ਇਸਦੀ ਰਿਪੋਰਟ ਲਿਖ ਕੇ ਐਸਐਸਪੀ ਨੂੰ ਦੇ ਰੱਖੀ ਹੈ ਜੀ।
ਅੱਛਾ ਜੀ।
ਜਿਹੜੇ ਬੰਦਿਆਂ ਨੇ ਬਿਆਨ ਦਿੱਤਾ ਹੋਇਆ ਜੀ। ਸਾਨੂੰ ਤਾਂ ਕਿਸੇ ਬੰਦੇ ਨੂੰ ਦੱਸਿਆ ਸੀਗਾ ਕਿ ਤੁਹਾਡੀ ਜ਼ਮੀਨ ਦਾ ਬਿਆਨਾ ਹੋ ਗਿਆ।
ਅੱਛਾ ਜੀ।
ਤਾਂ ਅਸੀਂ ਉਸ 'ਤੇ ਉਹ ਆਪਣਾ YouTube 'ਤੇ ਸਾਰਾ ਰਿਕਾਰਡ ਸੀਗਾ ਉਹਦਾ, ਉਹ ਲੈ ਕੇ ਆਪਾਂ ਸਾਡੇ ਕੋਲ ਆ ਗਿਆ ਉਹ। ਫਿਰ ਅਸੀਂ ਜੀ ਉਹ ਐਪਲੀਕੇਸ਼ਨ ਟਾਈਪ ਕਰਾ ਕੇ ਐਸਐਸਪੀ ਨੂੰ ਦਿੱਤੀ ਹੈ। ਤਾਂ ਐਸਐਸਪੀ ਨੇ ਡੀਐਸਪੀ ਨੂੰ ਮਾਰਕ ਕੀਤੀ ਹੋਈ ਹੈ ਇਹ ਆਪਣਾ ਮੁੱਲਾਂਪੁਰ ਨੂੰ।
ਮੁੱਲਾਂਪੁਰ।
ਤਾਂ ਇਹ 2 ਕੁ ਮਹੀਨੇ ਤੋਂ ਉਹਨਾਂ ਦੇ ਕੋਲ ਪਈ ਹੈਗੀ ਹੈ। ਤਿੰਨ ਚਾਰ, ਪੰਜ ਛੇ ਵਾਰੀ ਮੈਂ ਡੀਐਸਪੀ ਨੂੰ ਮਿਲ ਵੀ ਚੁੱਕਿਆ ਜੀ।
ਹਾਂਜੀ।
ਤਾਂ ਮੈਂ ਕੱਲ੍ਹ ਵੀ ਮਿਲਿਆ ਸੀ, ਕੱਲ੍ਹ ਕਹਿੰਦੇ ਸੀ ਕਿ ਉਹਨਾਂ 'ਤੇ ਪਰਚਾ ਹੋ ਰਿਹਾ।
ਹਾਂਜੀ।
ਉਹ ਬੰਦਾ ਕਹਿੰਦਾ ਫੋਨ ਨਹੀਂ ਚੱਕ ਰਿਹਾ, ਕਹਿੰਦਾ ਉਹ ਦੋ ਤਿੰਨ ਅਸੀਂ ਉਹਨੂੰ ਪਰਵਾਨੇ ਵੀ ਭੇਜੇ ਨੇ।
ਹਾਂਜੀ।
ਕਹਿੰਦੇ ਉਹ ਆਇਆ ਨਹੀਂ ਹਾਲੇ ਤੱਕ। ਅਸੀਂ ਤਾਂ ਕਹਿੰਦਾ ਹੁਣ ਉਹਦੇ ਪਰਚਾ ਕਰਾਂਗੇ ਜਾਂ ਐਫਆਈਆਰ ਹੈ ਨਹੀਂ ਹੈ ਜੋ ਵੀ ਹੈਗਾ। ਕਹਿੰਦਾ ਐਸਐਸਪੀ ਨੂੰ ਭੇਜਾਂਗੇ ਫਿਰ। ਕਹਿੰਦਾ ਫਿਰ ਵੀ ਆਪਣਾ ਹਫ਼ਤੇ ਬਾਅਦ ਪਤਾ ਕਰਨਾ ਤੁਸੀਂ।
ਤੁਹਾਡੇ ਆਧਾਰ ਕਾਰਡ ਜਾਅਲੀ ਲਾਏ ਹੋਏ ਆ? ਉਹ ਦਿਖਾ ਦੋਗੇ ਜਰਾ ਕਿਹੜੇ ਕਿਹੜੇ ਆਧਾਰ ਕਾਰਡ ਲਾਏ ਹੋਏ ਆ?
ਕਾਰਡ ਦੇ ਮੈਂ
ਜਿਹੜੇ ਨਹੀਂ, ਨਹੀਂ, ਇਹਦੇ ਬਣਾਏ ਜਿਹੜੀ ਫੋਟੋ ਸ਼ੀਟ ਲਾਏ ਹੋਏ ਆ। ਆਹ ਤੁਸੀਂ ਦੇਖੋ ਕਿ ਜਾਅਲੀ ਆਧਾਰ ਕਾਰਡ ਕਿੱਥੋਂ ਬਣ ਗਏ, ਇਹ ਵੀ
ਇਹ ਮੇਰੇ ਨਾਂ ਦੀ ਜਾਅਲੀ ਬਣਿਆ ਹੋਇਆ।
ਇਹ ਜਾਅਲੀ ਬਣਿਆ ਹੋਇਆ। ਇਹ ਤੁਹਾਡੀ ਫੋਟੋ ਨਹੀਂ ਹੈ?
ਮੇਰੀ ਨਹੀਂ ਹੈ ਜੀ।
ਇਹ ਤੁਹਾਡੀ ਫੋਟੋ ਨਹੀਂ ਹੈ ਆਧਾਰ ਕਾਰਡ ਤੇ?
ਹਾਂ।
ਪਰ ਆਧਾਰ ਕਾਰਡ ਪੂਰਾ ਤੁਸੀਂ ਦੇਖੋ ਕਿ ਐਡਰੈਸ ਵੀ ਪੂਰਾ ਬਣਾਤਾ ਤੇ ਡੇਟ ਆਫ ਬਰਥ ਇਹੀ ਹੈ?
ਨਹੀਂ, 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 ਇਹ ਗਲਤ ਹੈ ਜੀ।
ਡੇਟ ਆਫ ਬਰਥ ਵੀ ਗਲਤ ਹੈ।
ਮੇਰੀ 12/10/59 ਹੈ ਜੀ।
ਅੱਛਾ, ਇਹ ਕਰਤੀ 2/6/1964।
ਇਹ 64 ਹੈ ਜੀ। ਇਹ 64 ਹੈ ਜੀ ਮੇਰਾ।
ਅੱਛਾ, ਡੇਟ ਆਫ ਬਰਥ ਵੀ ਗਲਤ ਕਰਤੀ, ਫੋਟੋ ਵੀ ਗਲਤ ਲਾ ਦਿੱਤੀ, ਆਧਾਰ ਕਾਰਡ ਵੀ ਗਲਤ ਬਣਾ
ਇਹ ਤਾਂ ਕਿਤੇ ਗਲਤ ਬਣਾ ਕੇ ਕਰਿਆ ਹੋਇਆ ਸਾਰਾ। ਅੱਛਾ, ਇਹ ਮੇਰੇ ਬ੍ਰਦਰ ਦਾ ਜੀ।
ਇਹ ਜੀਤ ਰਾਮ ਦਾ?
ਹਾਂਜੀ, ਇਹ ਮੈਂ ਹਾਂਜੀ, ਹਾਂਜੀ।
ਇਹ ਫੋਟੋ ਨਹੀਂ ਦਿਸਦੀ ਹੈ। ਇਹ ਬਿਨਾਂ ਫੋਟੋ ਦਿਸਦਾ ਨਾ।
ਅੱਛਾ, ਇਹ ਹੈ ਮੇਰੇ ਬ੍ਰਦਰ ਦਾ ਜੀ ਇਹ।
ਅੱਛਾ, ਇਹ ਭਰਾ ਦਾ ਹੈ।
ਹਾਂਜੀ, ਹਾਂ, ਇਹ ਅਸਲੀ ਹੈ ਜੀ।
ਇਹ ਵੀ ਆਧਾਰ ਕਾਰਡ ਬਣਾਤਾ?
ਇਹ ਅਸਲੀ ਹੈ।
ਅੱਛਾ, ਅਸਲੀ ਇਹ ਹੈ।
ਹਾਂਜੀ, ਹਾਂਜੀ, ਇਹ ਜੀਤ ਰਾਮ ਹੈ ਜੀ ਇਹਨਾਂ ਦਾ ਨਾ।
ਇਹ ਵੀ, ਇਹ ਕਿੱਥੋਂ ਲਿਆ ਉਹਨਾਂ ਨੇ ਫਿਰ?
ਇਹ ਨਾ, ਨਾ, ਇਹ ਤਾਂ ਅਸਲੀ ਹੈ ਜੀ। ਇਹ ਤਾਂ ਨਾ ਜਦ ਅਸੀਂ ਐਸਐਸਪੀ ਸਾਹਿਬ ਨੂੰ ਰਿਪੋਰਟ ਦਿੱਤੀ ਹੈਗੀ ਨਾ ਜੀ, ਉਹਦੇ ਵਿੱਚ ਅਸੀਂ ਆਪਣੇ ਅਸਲੀ ਲਾ ਕੇ ਦਿੱਤੇ।
ਕਾਪੀ ਲਾਈ ਹੈ ਨਾਲ।
ਹਾਂ।
ਠੀਕ ਹੈ।
ਇਹ ਮੇਰਾ ਕਾਰਡ ਹੈਗਾ।
ਤੁਹਾਡਾ ਹੈ।
ਮੇਰਾ ਨਾਮ ਅਜੈਬ ਸਿੰਘ ਹੈਗਾ।
ਅਜੈਬ ਸਿੰਘ, ਤੁਹਾਡੀ ਡੇਟ ਆਫ ਬਰਥ ਇਹ ਆ ਗਈ ਹੈ ਨਾ?
12/10/59 ਹੈਗੀ ਹੈ।
1959 ਦੀ।
ਹਾਂਜੀ, ਹਾਂਜੀ।
ਉੱਥੇ 64 ਕੀਤੀ ਹੋਈ ਹੈ।
ਹਾਂਜੀ, ਉਹ ਤਾਂ ਗਲਤ ਹੈ ਜੀ ਸਾਰੀ।
ਹਾਂ, ਬਿਲਕੁਲ। ਆਹ ਦੇਖੋ।
ਇਹ ਜ਼ਮੀਨ ਹੈ ਜੀ ਸਾਰੀ।
ਹਾਂ, ਹਾਂਜੀ, ਹਾਂ।
ਆਹ ਫਰਦਾ ਕਢਾ ਲਿਆ। ਆਹ ਤੁਹਾਡੇ ਨਾਮ ਹੈ ਸਾਰਾ, ਜਿਹੜਾ ਪੁੱਤਰ ਰਾਮ ਕਿਸ਼ਨ, ਆਸ਼ੂ ਸ਼ੇਖ।
ਆਹ ਪਹਿਲਾਂ ਸਾਡੇ ਹਿੱਸੇਦਾਰ ਵਿੱਚ।
ਇਹ ਤਾਂ ਜੀ
ਅੱਛਾ, ਹਿੱਸੇਦਾਰ ਸੀ।
ਇਹ ਜੀ ਅਜੈਬ ਸਿੰਘ ਪੁੱਤਰ ਆਤਮਾ ਰਾਮ, ਪੁੱਤਰ ਅਮੀ ਚੰਦ।
ਹਾਂ। ਹਾਂ। ਅੱਛਾ।
ਇਹ ਜੀਤ ਰਾਮ ਪੁੱਤਰ ਆਤਮਾ ਚੰਦ।
ਇਹ ਸਾਡੇ ਦੋਨੋਂ
ਇਹ ਸਾਡੇ, ਹਾਂਜੀ, ਇਹ ਬਾਕੀ ਜਿਹੜੇ ਸਾਡੇ ਨਾਲ, ਮਤਲਬ ਜਿਨ੍ਹਾਂ ਸਾਡੇ ਹਿੱਸੇ 'ਚ ਹੈ, ਬਾਕੀ ਉਹਨਾਂ ਦੇ ਹਿੱਸਿਆਂ 'ਚ, ਜਿੱਦਾਂ ਸਾਡੇ ਪਿੰਡ ਦੀ ਬੜਿਆਂ ਦੀ ਜ਼ਮੀਨ ਸੀ ਨਾ ਇੱਥੇ, ਤੇ ਬਾਕੀ ਵੇਚ ਗਏ, ਸਾਡਾ ਹਿੱਸਾ ਰਹਿੰਦਾ ਹੈ ਜੀ ਇੱਥੇ।
ਇਹ ਸਾਂਝਾ ਮੁਸ਼ਤਰਕਾ ਹੈ ਸਾਰਾ।
ਮੁਸ਼ਤਰਕਾ ਹੈ ਜੀ।
ਸਾਂਝਾ ਮੁਸ਼ਤਰਕਾ।
ਹਾਂਜੀ, ਹਾਂਜੀ, ਜੀ, ਜੀ।
ਤੇ ਹੁਣ ਕਿਸੇ ਸ਼ੱਕ ਵੀ ਹੈ ਤੁਹਾਨੂੰ ਕਿ ਜਿਹੜੇ ਬੰਦਿਆਂ ਨੇ ਗਲਤ ਤਰੀਕੇ ਨਾਲ ਵੇਚਣ ਲੱਗੇ ਤੇ ਕੋਈ ਜਾਣਕਾਰੀ ਤੁਹਾਡੇ ਕੋਲ ਪਹੁੰਚੀ ਹੋਵੇ?
ਜਾਣਕਾਰੀ ਜੀ, ਉਹ ਜਿਹੜਾ ਆਪਣਾ ਗਵਾਹ ਹੈਗਾ ਇਹਦੇ ਵਿੱਚ, ਉਹਨਾਂ ਸੁਖਦੇਵ ਦੱਸਦੇ ਨੇ ਜੀ। ਉਹਦੇ ਮੁਬਾਰਕਾਂ ਤੋਂ ਪਤਾ ਲੱਗ ਰਿਹਾ ਕੋਈ ਮੱਖਣ ਹੈਗਾ ਕੋਈ, ਮਤਲਬ ਕੈਂਪਾਂ ਵਾਲੇ ਪਿੰਡ ਦਾ।
ਅੱਛਾ ਜੀ।
ਹਾਂਜੀ, ਉਹਦਾ ਤੇ ਮਤਲਬ ਸਾਡੇ ਇੱਧਰ ਵੀ ਦੱਸਦੇ ਪਏ ਨੇ, ਉਹ ਕਹਿੰਦੇ ਸਾਡੇ ਨਾਲ ਫੈਸਲਾ ਕਰੋ, ਇਹ ਕਰੋ, ਯਾਨੀ ਬਾਹਰੋਂ ਹੀ ਗੱਲਾਂ ਹੋ ਰਹੀਆਂ, ਹਾਲੇ ਪਤਾ ਕੁਛ ਸਾਡੇ ਕੋਲ ਕੋਈ ਨਹੀਂ ਆਇਆ ਹਾਲੇ ਤੱਕ, ਨਾ ਸਾਡੀ ਕਿਸੇ
ਤੁਹਾਡੇ ਕੋਲ ਬੰਦੇ ਨਹੀਂ ਸਿੱਧੇ ਆਏ? ਅੱਛਾ, ਜਿਹੜਾ ਮੱਖਣ ਦਾ ਨਾਮ ਲੈ ਰਹੇ ਤੁਸੀਂ, ਕੋਈ ਮੱਖਣ ਦੇ ਨਾਲ ਕੋਈ ਤੁਹਾਡੇ ਪਿੰਡ ਦੇ ਨਾਲ ਗੱਲਬਾਤ ਹੋਈ ਕੋਈ?
ਤੇ ਪਿੰਡ ਦੇ ਬੰਦੇ ਨਾਲ ਨਹੀਂ, ਹਾਲੇ ਸਾਡੇ ਕੋਲ ਕੋਈ ਐਸੀ ਇਨਫੋਰਮੇਸ਼ਨ ਹੈ ਨਹੀਂ।
ਅੱਛਾ ਜੀ, ਉਹਦੇ ਵਿੱਚ ਗਵਾਹ ਪਾ ਸਿੰਘ, ਸੌਰੀ।
ਸੁਖਦੇਵ ਬਤਾ ਰਿਹਾ ਕਿ ਮੱਖਣ ਇਹਦੇ ਵਿੱਚ ਇਨਵੋਲਵ।
ਅੱਛਾ।
ਉਹਨੇ ਮੈਨੂੰ ਸਾਈਨ ਕਰਨ ਨੂੰ ਕਿਹਾ ਸੀਗਾ ਇਸ ਬਿਆਨੇ ਤੇ। ਤਾਂ ਉਹ ਸੁਖਦੇਵ ਨੂੰ ਪੁਲਿਸ ਵਾਲਿਆਂ ਨੇ ਪੁੱਛਿਆ ਸੀਗਾ, ਤਾਂ ਉਹਨਾਂ ਨੇ ਉਹਦੇ ਰਾਹੀਂ ਦੱਸਿਆ ਸਾਨੂੰ
ਸ਼ੁਰੂ ਸ਼ੁਰੂ 'ਚ ਇਹਨੇ ਸੁਖਦੇਵ ਸਿੰਘ ਨੇ ਸਾਡਾ ਫੋਨ ਵੀ ਚੱਕਿਆ।
ਅੱਛਾ।
ਹੁਣ ਇਹ ਸਾਡਾ ਫੋਨ ਨਹੀਂ ਚੱਕਦਾ, ਨਾ ਦੱਸਦਾ ਹੈ, ਕਹਿੰਦਾ ਵੀ ਹਾਂ, ਮੇਰੇ ਤੋਂ ਜਾਣ ਕੇ ਰਸਤੇ 'ਚੋਂ ਕਰਾ ਲਿਆ। ਮੈਂ ਕਿਹਾ ਰਸਤੇ 'ਚੋਂ ਕੋਈ ਅੱਗੇ ਤਾਂ ਕਿਸੇ ਦੇ ਨਹੀਂ ਹੋਏ ਰਸਤੇ।
ਹਾਂ, ਹਾਂ।
ਹੁਣ ਤਾਂ ਇਹ ਮਤਲਬ ਉਹਨਾਂ ਨੇ ਕਹਿਤਾ ਵੀ ਤੂੰ ਕੁਛ ਨਹੀਂ, ਹੁਣ ਇਹਨਾਂ ਪਤਾ ਨਹੀਂ ਕਿਆ ਕਰ ਰਹੇ ਕਿ ਨਹੀਂ। ਕੰਪਲੇਂਟ ਤਾਂ ਕਰੀ ਹੋਈ ਹੈ, ਉਹ ਵੀ ਆਪਣੀ ਜੋ ਬਣਦੀ ਕਾਰਵਾਈ ਪੁਲਿਸ ਵਾਲੇ ਕਰ ਰਹੇ ਹੈ। ਅੱਗੇ ਦੇਖੋ ਜੀ ਕਿਆ
ਕੀ ਮੰਗ ਹੈ ਤੁਹਾਡੀ ਪੁਲਿਸ ਅੱਗੇ, ਕਿਵੇਂ ਕਾਰਵਾਈ?
ਮੰਗ ਹੈ ਵੀ ਜਿਹੜੇ ਗਲਤ ਹੈ ਜੀ, ਇਦਾਂ ਦੇ ਕੰਮ ਕਰ ਰਹੇ, ਇਹਨਾਂ ਨੂੰ ਫੜਿਆ ਜਾਵੇ ਜੀ, ਇਹਨਾਂ ਤੇ ਕਾਨੂੰਨੀ ਕਾਰਵਾਈ ਜੋ ਬਣਦੀ ਹੈ ਉਹ ਕਰੀ ਜਾਵੇ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ। ਦੇਖੋ ਕਿ ਜਿਸ ਤਰੀਕੇ ਨਾਲ ਫਰਾਡ ਲਗਾਤਾਰ ਹੋ ਰਹੇ ਨੇ, ਇੱਧਰ ਕਰੋੜਾਂ ਰੁਪਏ ਦੀ ਜ਼ਮੀਨਾਂ ਨੇ, ਕਿਉਂਕਿ ਇਹ ਪ੍ਰਾਪਰਟੀ ਡੀਲਰ ਕੀ ਕਰਦੇ ਨੇ, ਜਿਹੜੇ ਜਾਣਬੁੱਝ ਕੇ ਇਸ ਤਰੀਕੇ ਨਾਲ ਜ਼ਮੀਨਾਂ ਵੇਚਦੇ ਨੇ, ਤਾਂ ਇਹਨਾਂ ਦਾ ਮਕਸਦ, ਜਿਸ ਤਰੀਕੇ ਨਾਲ ਅਸੀਂ ਜਾਣਕਾਰੀ ਪੂਰੀ ਇਕੱਠੀ ਕੀਤੀ ਹੈ, ਤਾਂ ਉਹਦੇ ਵਿੱਚ ਇਹ ਪਤਾ ਲੱਗਿਆ ਕਿ ਇਹ ਬਿਆਨਾ ਲੈਂਦੇ ਨੇ ਇਕੱਲਾ ਜ਼ਮੀਨ ਦੇ ਉੱਤੇ, ਉਹ ਰਜਿਸਟਰੀ ਤਾਂ ਹੋਣੀ ਨਹੀਂ ਕਿਉਂਕਿ ਉਹ ਜਾਅਲ੍ਹੀ ਤਰੀਕੇ ਨਾਲ ਹੋਣੀ ਹੈ, ਤਾਂ ਫਿਰ ਬਿਆਨਾ ਲੈ ਕੇ ਫਰਾਰ ਹੋ ਜਾਂਦੇ ਨੇ। ਹੁਣ ਦੇਖੋ ਤੁਸੀਂ, ਇਹਨਾਂ ਬੰਦਿਆਂ ਨੇ ਡਰ ਦੇ ਮਾਰੇ ਆਪਣੀ ਜ਼ਮੀਨ ਦੇ ਵਿੱਚ ਇੱਕ ਬੋਰਡ ਲਗਾ ਦਿੱਤਾ ਹੈ ਕਿ ਇਹ ਸੂਚਨਾ ਦਿੱਤੀ ਹੈ ਹਰ ਬੰਦੇ ਨੂੰ ਕਿ ਇਹ ਜ਼ਮੀਨ ਵਿਕਾਊ ਨਹੀਂ ਹੈ, ਤਾਂ ਨੀਚੇ ਫੋਨ ਨੰਬਰ ਪਾ ਦਿੱਤੇ ਨੇ ਕਿ ਅਗਰ ਕੋਈ ਬੰਦਾ ਇੱਥੇ ਆਣ ਕੇ ਜ਼ਮੀਨ ਦਿਖਾਉਂਦਾ ਵੀ ਹੈ ਤਾਂ ਉਹ ਬਿਲਕੁਲ ਇੱਥੇ ਇਹਨਾਂ ਦਾ ਫੋਨ ਨੰਬਰ ਲਿਖਿਆ ਹੋਇਆ, ਤਾਂ ਜਿਹੜੇ ਬੰਦੇ ਜ਼ਮੀਨ ਖਰੀਦਣ ਵਾਲੇ ਨੇ ਉਹ ਜ਼ਰੂਰ ਇਹਨਾਂ ਨੂੰ ਫੋਨ ਕਰਕੇ ਜਾਣਕਾਰੀ ਲੈ ਲੈਣ। ਜਿਹੜੇ ਬੰਦੇ ਅਜੇ ਵੀ ਕਿਤੇ ਨਾ ਕਿਤੇ ਫਸ ਜਾਣਗੇ ਇਹਨਾਂ ਦੇ ਸ਼ਿਕੰਜੇ ਦੇ ਵਿੱਚ, ਜਿੱਥੇ ਧਨਾਢ ਬੰਦੇ ਜਿਹੜੇ ਜਾਅਲ੍ਹੀ ਤਰੀਕੇ ਨਾਲ ਜ਼ਮੀਨਾਂ ਵੇਚਦੇ ਨੇ। ਪਰ ਹੁਣ ਸਵਾਲ ਇਹ ਖੜ੍ਹੇ ਹੁੰਦੇ ਨੇ ਕਿ ਜਿਸ ਤਰੀਕੇ ਨਾਲ ਪਿਛਲੇ ਦਿਨ ਅਸੀਂ ਐਸਡੀਐਮ ਖਰੜ ਨਾਲ ਵੀ ਇਹ ਗੱਲਬਾਤ ਕੀਤੀ ਸੀ ਕਿ ਜਿਹੜੀਆਂ ਫਰਦਾਂ ਨੇ, ਫਰਦਾਂ ਦੇ ਉੱਤੇ ਕੋਈ ਨਾ ਕੋਈ ਕੰਡੀਸ਼ਨ ਚਾਹੀਦੀ ਹੈ ਕਿ ਕੌਣ ਬੰਦਾ ਕਢਾ ਸਕਦਾ ਹੈ, ਜਾਂ ਫਿਰ ਕੋਈ ਫਿੰਗਰਪ੍ਰਿੰਟ ਹੋਣੇ ਚਾਹੀਦੇ ਨੇ, ਕੋਈ ਈਮੇਲ ਆਈਡੀ ਹੋਣੀ ਚਾਹੀਦੀ ਹੈ, ਉਹਦਾ ਫੋਨ ਨੰਬਰ, ਆਧਾਰ ਕਾਰਡ, ਕੋਈ ਪੈਨ ਕਾਰਡ, ਕੋਈ ਜ਼ਰੂਰੀ ਡਾਕੂਮੈਂਟ ਜਿਹੜੇ ਉਹਦੇ ਵਿੱਚ ਜਮ੍ਹਾਂ ਹੋਣੇ ਚਾਹੀਦੇ ਨੇ, ਜਿਸ ਤੋਂ ਬਾਅਦ ਕਿ ਫਰਦਾਂ ਨਿਕਲਣ। ਨਹੀਂ ਤਾਂ ਭੋਲੇ ਭਾਲੇ ਜਿਹੜੇ ਕਿਸਾਨ ਨੇ, ਜਿਨ੍ਹਾਂ ਨੂੰ ਪਤਾ ਵੀ ਨਹੀਂ ਕਿ ਸਾਡੀ ਜ਼ਮੀਨਾਂ ਪਈਆਂ ਪਈਆਂ ਵਿਕ ਗਈਆਂ, ਕੌਣ ਵੇਚ ਗਿਆ, ਇਹ ਵੀ ਨਹੀਂ ਪਤਾ ਲੱਗਦਾ। ਉਸ ਤੋਂ ਬਾਅਦ ਲੰਬੇ ਕੇਸ ਚੱਲਦੇ ਰਹਿੰਦੇ ਨੇ ਮਾਨਯੋਗ ਕੋਰਟ ਦੇ ਵਿੱਚ। ਫਿਰ ਨਾ ਤਾਂ ਬੰਦਾ ਆਪਣੀ ਜ਼ਮੀਨ ਵੇਚ ਸਕਦਾ ਹੈ, ਨਾ ਫਿਰ ਉਹਦੇ ਤੇ ਕੋਈ ਲੋਨ ਲੈ ਸਕਦਾ ਹੈ, ਨਾ ਕੋਈ ਹੋਰ ਕੰਮ ਕਰ ਸਕਦਾ ਹੈ। ਪਰ ਇਸ ਤਰੀਕੇ ਦੇ ਜਿਹੜੇ ਫਰਾਡ ਡੀਲਰ ਜਾਂ ਫਿਰ ਇਹਦੇ ਧਨਾਢ ਬੰਦੇ ਨੇ, ਉਹਨਾਂ ਦੇ ਉੱਤੇ ਨਕੇਲ ਕੱਸਣੀ ਜ਼ਰੂਰੀ ਹੈ। ਤੇ ਇਸ ਨੂੰ ਲੈ ਕੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੋਈ ਹੈ, ਐਸਐਸਪੀ ਮੋਹਾਲੀ ਤੇ ਡੀਐਸਪੀ ਮੁੱਲਾਂਪੁਰ ਕੋਲ ਸ਼ਿਕਾਇਤ ਪਹੁੰਚੀ ਹੋਈ ਹੈ। ਤਾਂ ਦੇਖਦੇ ਹਾਂ ਕਿ ਕਦੋਂ ਉਹਨਾਂ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੁੰਦੀ ਹੈ, ਪਰਚਾ ਦਰਜ ਹੁੰਦਾ ਹੈ। ਕਿ ਵੱਡੇ ਸਵਾਲ ਨੇ। ਹੋਰ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਜਿਹੜੇ ਲੋਕ ਇਸ ਪਾਸੇ ਜ਼ਮੀਨਾਂ ਖਰੀਦਣਾ ਚਾਹੁੰਦੇ ਨੇ, ਜ਼ਰੂਰ ਜ਼ਮੀਨ ਚੈੱਕ ਕਰਿਆ ਕਰੋ, ਅਸਲ ਮਾਲਕ ਕੋਲ ਪਹੁੰਚਿਆ ਕਰੋ। ਜਿਹੜੇ ਇਦਾਂ ਦੇ ਗਲਤ ਤਰੀਕੇ ਦੇ ਨਾਲ ਡੀਲਰ ਨੇ ਜਿਹੜੇ ਜ਼ਮੀਨਾਂ ਵੇਚਦੇ ਨੇ, ਤਾਂ ਉਹਨਾਂ ਸ਼ਿਕੰਜਿਆਂ ਤੋਂ ਬਚਿਆ ਜਾ ਸਕੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।